ਤਾਂ ਅੱਜ ਦੀਆਂ ਚੰਦ ਲਾਈਨਾਂ ਲਿਖੀਆਂ ਨੇ ਜੀ ਯੂਨੀਅਨ ਤੇ। ਯੂਨੀਅਨ ਕਿਸ ਤਰ੍ਹਾਂ ਕੰਮ ਕਰਦੀ ਹੈ, ਕਿਸ ਤਰ੍ਹਾਂ ਵੈਰੀ ਨੂੰ ਹੈ ਜਿਹੜਾ ਨਬਜ ਪਛਾਣ ਕੇ ਉਹਦੀ ਤਰਾਹ ਕੱਢਦੀ ਹੈ, ਨਬਜ ਫੜ ਕੇ ਦੱਸ ਦਿੰਦੀ ਹੈ ਕਿ ਇਹ ਬੰਦਾ ਜਿਹੜਾ ਗਲਤ ਹੈ, ਇਹ ਹੱਕਾਂ ਤੇ ਡਾਕੇ ਮਾਰ ਰਿਹਾ ਹੈ। ਤਾਂ ਕਿਸ ਤਰ੍ਹਾਂ ਇਹ ਸਾਨੂੰ ਹੈ ਜਿਹੜਾ ਸ਼ਾਂਤੀ ਦਾ ਪਾਠ ਪੜ੍ਹਾਉਂਦੀ ਹੈ, ਕਾਇਦੇ ਕਾਨੂੰਨ 'ਚ ਰਹਿ ਕੇ ਤੁਰਦੀ ਹੈ। ਤਾਂ ਚੰਦ ਲਾਈਨਾਂ ਇਹ ਯੂਨੀਅਨ ਦੇ ਲਿਖੀਆਂ ਜਿਹੜੀਆਂ ਲਿਖੀਆਂ ਨੇ। ਤਾਂ ਸ਼ੁਰੂ ਕਰਦੇ ਹਾਂ। ਲੋਕਾਂ ਨੂੰ ਜਗਾਉਣ ਲਈ ਬਣੀ ਯੂਨੀਅਨ ਪਹਿਰਾ ਸੱਚ ਤੇ ਲਾ ਦਿੰਦੀ। ਲੋਕਾਂ ਨੂੰ ਜਗਾਉਣ ਲਈ ਬਣੀ ਯੂਨੀਅਨ ਪਹਿਰਾ ਸੱਚ ਤੇ ਲਾ ਦਿੰਦੀ। ਝੂਠ ਚਲਾਕੀ ਚੱਲਣ ਨਾ ਦੇਵੇ, ਬਣਦਾ ਹੱਕ ਦਵਾ ਦਿੰਦੀ। ਝੂਠ ਚਲਾਕੀ ਚੱਲਣ ਨਾ ਦੇਵੇ, ਬਣਦਾ ਹੱਕ ਦਵਾ ਦਿੰਦੀ। ਜੇ ਅੜੀਅਲ ਰੱਖੇ ਕੋਈ ਰਵੱਈਆ, ਨਾਨੀ ਚੇਤੇ ਕਰਾ ਦਿੰਦੀ। ਜੇ ਅੜੀਅਲ ਰੱਖੇ ਕੋਈ ਰਵੱਈਆ, ਨਾਨੀ ਚੇਤੇ ਕਰਾ ਦਿੰਦੀ। ਨਬਜ ਫੜ ਕੇ ਵੈਰੀ ਪਛਾਣ ਲੈਂਦੀ, ਬਾਂਹ ਮਰੋੜ ਚੀਕ ਕਢਾ ਦਿੰਦੀ। ਨਬਜ ਫੜ ਕੇ ਵੈਰੀ ਪਛਾਣ ਲੈਂਦੀ, ਬਾਂਹ ਮਰੋੜ ਚੀਕ ਕਢਾ ਦਿੰਦੀ। ਮਖਮਲੀ ਗੱਦਿਆਂ ਦੀ ਨਾ ਆਦੀ ਏ, ਵਿਛਾ ਦਰੀ ਦੁਸ਼ਮਣ ਭਜਾ ਦਿੰਦੀ। ਮਖਮਲੀ ਗੱਦਿਆਂ ਦੀ ਨਾ ਆਦੀ ਏ, ਵਿਛਾ ਦਰੀ ਦੁਸ਼ਮਣ ਭਜਾ ਦਿੰਦੀ। ਜਿੱਥੇ ਰੋਕ ਲਈ ਡੇਰੇ ਲਾ ਲੈਂਦੀ, ਖਾ ਰੁੱਖੀ ਮਿੱਸੀ ਰੋਟੀ ਡੰਗ ਟਪਾ ਲੈਂਦੀ। ਜਿੱਥੇ ਰੋਕ ਲਈ ਡੇਰਾ ਲਾ ਲੈਂਦੀ, ਖਾ ਰੁੱਖੀ ਮਿੱਸੀ ਰੋਟੀ ਡੰਗ ਟਪਾ ਲੈਂਦੀ। ਕਾਇਦੇ ਕਾਨੂੰਨ 'ਚ ਰਹਿ ਤੁਰ ਪੈਂਦੀ, ਸ਼ਾਂਤ ਰਹਿਣ ਦਾ ਪਾਠ ਪੜ੍ਹਾ ਦਿੰਦੀ। ਕਾਇਦੇ ਕਾਨੂੰਨ 'ਚ ਰਹਿ ਤੁਰ ਪੈਂਦੀ, ਸ਼ਾਂਤ ਰਹਿਣ ਦਾ ਪਾਠ ਪੜ੍ਹਾ ਦਿੰਦੀ। ਨਾ ਹੁੱਜ ਮਾਰੇ ਨਾ ਡਾਂਗ ਮਾਰੇ, ਤਾਂ ਵੀ ਰੋਣ ਲਾ ਦਿੰਦੀ। ਨਾ ਹੁੱਜ ਮਾਰੇ ਨਾ ਡਾਂਗ ਮਾਰੇ, ਤਾਂ ਵੀ ਰੋਣ ਲਾ ਦਿੰਦੀ। ਮੰਗਾਂ ਮੰਨਣ ਦਾ ਸਮਾਂ ਦਿੰਦੀ, ਐਵੇਂ ਨਹੀਂ ਉੱਠ ਕੇ ਆ ਬਹਿੰਦੀ। ਮੰਗਾਂ ਮੰਨਣ ਦਾ ਸਮਾਂ ਦਿੰਦੀ, ਐਵੇਂ ਨਹੀਂ ਉੱਠ ਕੇ ਆ ਬਹਿੰਦੀ। ਲਾਰੇ ਲੱਪੇ ਵਾਲਿਆਂ ਨਾਲ ਨਾ ਬਣੇ ਇਹਦੀ, ਫਿਰ ਪਤਾ ਲੱਗਦਾ ਕਿਹੜੇ ਭਾਅ ਪੈਂਦੀ। ਲਾਰੇ ਲੱਪੇ ਵਾਲਿਆਂ ਨਾਲ ਨਾ ਬਣੇ ਇਹਦੀ, ਫਿਰ ਪਤਾ ਲੱਗਦਾ ਕਿਹੜੇ ਭਾਅ ਪੈਂਦੀ। ਕਈ ਲੋਟੂ ਟੋਲੇ ਵਿੱਚ ਵੜ ਜਾਂਦੇ, ਨਾਂ ਬਦਨਾਮ ਯੂਨੀਅਨ ਦਾ ਕਰ ਜਾਂਦੇ। ਕਈ ਲੋਟੂ ਟੋਲੇ ਵਿੱਚ ਵੜ ਜਾਂਦੇ, ਨਾਂ ਯੂਨੀਅਨ ਦਾ ਬਦਨਾਮ ਕਰ ਜਾਂਦੇ। ਜੋ ਅੜਿਆ ਗੱਫੇ ਮਾਰ ਜਾਂਦੇ, ਹੋ ਮਿੰਟਾਂ ਵਿੱਚ ਫਰਾਰ ਜਾਂਦੇ। ਜੋ ਅੜਿਆ ਗੱਫੇ ਮਾਰ ਜਾਂਦੇ, ਹੋ ਮਿੰਟਾਂ ਵਿੱਚ ਫਰਾਰ ਜਾਂਦੇ। ਵਿਚਾਰਕ ਮਤਭੇਦ ਹੋ ਜਾਂਦੇ ਨੇ, ਪਰ ਏਜੰਡਾ ਇੱਕ ਨੇ ਰੱਖਦੇ। ਵਿਚਾਰਕ ਮਤਭੇਦ ਹੋ ਜਾਂਦੇ ਨੇ, ਪਰ ਏਜੰਡਾ ਇੱਕ ਨੇ ਰੱਖਦੇ। ਲੋੜ ਪੈਣ ਤੇ ਮੁੱਠੀ ਬੰਦ ਹੋ ਜਾਂਦੀ, ਉੱਚੀ ਉੱਚੀ ਫਿਰ ਨਾਅਰੇ ਲੱਗਦੇ। ਲੋੜ ਪੈਣ ਤੇ ਮੁੱਠੀ ਬੰਦ ਹੋ ਜਾਂਦੀ, ਉੱਚੀ ਉੱਚੀ ਫਿਰ ਨਾਅਰੇ ਲੱਗਦੇ। ਵਾਹਣੀ ਕਈਆਂ ਨੂੰ ਪਾ ਦਿੰਦੀ, ਵਾਹਣੀ ਕਈਆਂ ਨੂੰ ਪਾ ਦਿੰਦੀ। ਲੋਕਾਂ ਨੂੰ ਜਗਾਉਣ ਲਈ ਬਣੀ ਯੂਨੀਅਨ ਪਹਿਰਾ ਸੱਚ ਤੇ ਲਾ ਦਿੰਦੀ। ਲੋਕਾਂ ਨੂੰ ਜਗਾਉਣ ਲਈ ਬਣੀ ਯੂਨੀਅਨ ਪਹਿਰਾ ਸੱਚ ਤੇ ਲਾ ਦਿੰਦੀ। ਤਾਂ ਯੂਨੀਅਨ ਦੇ ਬਾਰੇ ਲੋਕਾਂ ਦੇ ਵੱਖੋ ਵੱਖ ਵਿਚਾਰ ਨੇ। ਪਹਿਲੀ ਗੱਲ ਇਹੀ ਹੈ, ਕਈਆਂ ਦੇ ਮਨ ਦੇ ਵਿੱਚ ਜਿਹੜੇ ਸਵਾਲ ਨੇ, ਉਹ ਜਿਹੜਾ ਦੋ ਹਜ਼ਾਰ ਵੀਹ ਦੇ ਵਿੱਚ ਕਿਸਾਨੀ ਅੰਦੋਲਨ ਚੱਲਿਆ ਸੀ, ਇੱਕ ਸਵਾਲ ਤਾਂ ਸਾਰਿਆਂ ਦੇ ਮਨ ਵਿੱਚ ਇਹੀ ਹੈ, ਕਿਤੇ ਨਾ ਕਿਤੇ ਲੋਕ ਜਿਹੜੇ ਸਵਾਲ ਖੜ੍ਹੇ ਕਰਦੇ ਆ ਤੇ ਕਰਨੇ ਵੀ ਚਾਹੀਦੇ ਆ। ਤੇ ਜੇ ਕੋਈ ਆਗੂ ਆਉਂਦਾ ਹੈ, ਆਪਣੇ ਮਨ ਦਾ ਸਵਾਲ ਪੁੱਛਣਾ ਚਾਹੀਦਾ ਵੀ ਤੁਸੀਂ ਉੱਥੋਂ ਉੱਠ ਕੇ ਕਿਉਂ ਆ ਗਏ। ਤਾਂ ਸਾਰਿਆਂ ਦੇ ਮਨ ਦੇ ਵਿੱਚ ਇਹ ਜਿਹੜਾ ਸਵਾਲ ਹੈ, ਮੰਨੋ ਚਾਹੇ ਨਾ ਮੰਨੋ, ਮਨ ਦੇ ਵਿੱਚ ਸਵਾਲ ਹੈ ਵੀ ਉਦੋਂ ਤਾਂ ਯਾਰ ਤੁਸੀਂ ਉੱਠ ਕੇ ਆ ਗਏ। ਤਾਂ ਜਦੋਂ ਕੋਈ ਆਗੂ ਆਉਂਦਾ ਹੈ, ਉਹਨਾਂ ਕੋਲ ਇਸ ਗੱਲ ਦਾ ਜਵਾਬ ਹੋਊਗਾ ਹੀ ਹੋਊਗਾ, ਕਿਉਂਕਿ ਉਹ ਇੰਨੇ ਵੀ ਅਣਜਾਣ ਨਹੀਂ ਹੈਗੇ।
ਆਪਾਂ ਜਿੱਥੇ ਵੱਟ ਖਾ ਜਾਂਦੇ ਹਾਂ, ਆਪਾਂ ਨੂੰ ਵਹਿਮ ਹੋ ਜਾਂਦਾ ਹੈ, ਕਿਉਂਕਿ ਆਪਾਂ ਇੱਕ ਹੱਦ ਅੰਦਰ ਹੀ ਰਹਿੰਦੇ ਹਾਂ। ਆਪਣਾ ਦਿਮਾਗ ਇੰਨਾ ਖੁੱਲ੍ਹਿਆ ਨਹੀਂ ਹੁੰਦਾ, ਆਪਾਂ ਨੂੰ ਸਾਰੀ ਗੱਲ ਦਾ ਪਤਾ ਨਹੀਂ ਹੁੰਦਾ। ਇਸ ਕਰਕੇ ਆਪਾਂ ਛੇਤੀ ਹੈ ਜਿਹੜਾ ਇੱਕ ਚੀਜ਼ ਤੋਂ ਪਾਸਾ ਵੱਟ ਕੇ ਦੂਜੇ ਪਾਸੇ ਹੋ ਜਾਂਦੇ ਹਾਂ ਵੀ ਇਹ ਤਾਂ ਯਾਰ ਆਏ ਨੇ। ਤਾਂ ਜਦੋਂ ਕੋਈ ਆਗੂ ਆਉਂਦਾ ਹੈ ਤਾਂ ਉਹਨਾਂ ਤੋਂ ਆਪਾਂ ਇਹ ਸਵਾਲ ਪੁੱਛ ਸਕਦੇ ਹਾਂ ਵੀ ਐਂ ਕਰਕੇ ਜੀ ਉਦੋਂ ਕਿਉਂ ਉੱਠ ਕੇ ਆ ਗਏ, ਇਹੋ ਜਿਹਾ ਕੀ ਕਾਰਨ ਸੀਗਾ? ਤਾਂ ਉਹਨਾਂ ਨੂੰ ਪਤਾ ਹੈ ਸਾਰਾ ਕੁਛ। ਤੁਹਾਡੇ ਸਵਾਲ ਦਾ ਜਵਾਬ ਨਾਲ ਦੀ ਨਾਲ ਉਹ ਦੇਣਗੇ। ਉਹਨਾਂ ਕੋਲੇ ਹਰੇਕ ਗੱਲ ਦਾ ਸਵਾਲ ਹੁੰਦਾ। ਜੋ ਐਂ ਅੜਨ ਲੱਗ ਗਏ ਜਾਂ ਐਂ ਕਰਨ ਲੱਗ ਗਏ ਤਾਂ ਸਰਕਾਰਾਂ ਉਹਨਾਂ ਨੂੰ ਕਿੱਥੇ ਦਬਾ ਲੈਣ? ਤਾਂ ਸਰਕਾਰਾਂ ਵੀ ਕਿਸੇ ਗੱਲ ਤੋਂ, ਯੂਨੀਅਨ ਤੋਂ ਤਾਂ ਹੀ ਚੱਲਦੀਆਂ ਨੇ। ਬਾਕੀ ਦਸ ਸਾਲਾਂ ਨੂੰ ਜਿਹੜਾ ਹੋਣਾ ਇਹ ਪਹਿਲਾਂ ਦੱਸ ਦਿੰਦੇ ਆ, ਇੰਨਾ ਕੁ ਤਜਰਬਾ ਇਹਨਾਂ ਨੂੰ ਹੁੰਦਾ। ਤਾਂ ਯੂਨੀਅਨ ਹੱਕ ਦਿਵਾਉਣ ਲਈ ਬਣੀ ਹੈ, ਲੋਕਾਂ ਨੂੰ ਜਗਾਉਣ ਲਈ ਬਣੀ ਹੈ। ਕਈ ਲੋਕ ਹੈਗੇ ਨੇ ਪਿੰਡਾਂ ਦੇ ਵਿੱਚ ਜਿਨ੍ਹਾਂ ਦਾ ਬਣਦਾ ਹੱਕ ਯੂਨੀਅਨ ਨੇ ਦਬਾਇਆ, ਤੇ ਉਹ ਹੱਕ ਲੈਣ ਲਈ ਪਹਿਲਾਂ ਹੋਰ ਲੋਕਾਂ ਕੋਲ ਵੀ ਜਾਂਦੇ ਆ, ਪਰ ਗੱਲ ਰਾਹ ਨਹੀਂ ਪਈ। ਅਖੀਰ ਦੇ ਵਿੱਚ ਯੂਨੀਅਨ ਕੰਮ ਆਉਂਦੀ ਹੈ। ਤਾਂ ਉਹਨਾਂ ਨੂੰ ਯੂਨੀਅਨ ਦਾ ਪਤਾ ਹੈ ਕਿ ਯੂਨੀਅਨ ਕਿਵੇਂ ਹੱਕ ਹੈ ਜਿਹੜਾ ਦਬਾਉਂਦੀ ਹੈ, ਯੂਨੀਅਨ ਦੇ ਲੋਕ ਕਿਵੇਂ ਆ ਜਿਹੜੇ ਕੰਮ ਕਰਦੇ ਆ। ਝੂਠ ਚਲਾਕੀ ਜਿਵੇਂ ਕਿਹਾ, ਝੂਠ ਚਲਾਕੀ ਚੱਲਣ ਨਹੀਂ ਦਿੰਦੀ, ਬੰਦਾ ਫੜ ਲੈਂਦੀ ਹੈ ਵੀ ਆਹ ਪ੍ਰਕਾਰ ਦਾ ਬੰਦਾ ਹੈ, ਇੱਥੋਂ ਇਹ ਲੋਟ ਆਊਗਾ। ਹਾਂ, ਧੱਕਾ ਨਹੀਂ ਕਰਦੀ, ਬਣਦਾ ਹੱਕ ਦਵਾਉਂਦੀ ਹੈ। ਪਹਿਲਾਂ ਹੀ ਕਹਿ ਦਿੰਦੇ ਆ, ਭਾਈ ਜੇ ਤੂੰ ਸਹੀ ਆ ਤਾਂ ਚੱਲਾਂਗੇ, ਜੇ ਤੂੰ ਗਲਤ ਹੈ ਐਵੇਂ ਸਾਨੂੰ ਉੱਥੇ ਬਿਠਾ ਦੇ ਤਾਂ ਇਹ ਗੱਲ ਦਾ ਕੋਈ ਫਾਇਦਾ ਨਹੀਂ। ਦੂਸਰਾ, ਜੇ ਕੋਈ ਅੜੀ ਵਾਲਾ ਹੈ, ਅੜਦਾ ਹੈ, ਅੜੀ ਵਾਲਾ ਰਵੱਈਏ ਵਾਲਾ ਬੰਦਾ ਹੈ, ਤਾਂ ਫਿਰ ਉਹਨੂੰ ਨਾਨੀ ਵੀ ਚੇਤੇ ਕਰਾ ਦਿੰਦੀ ਹੈ। ਹੌਲੀ ਹੌਲੀ ਸਟੈਪ ਬਾਏ ਸਟੈਪ ਚੱਲਦੀ ਹੈ ਕਾਇਦੇ ਕਾਨੂੰਨ 'ਚ। ਇਹ ਨਹੀਂ ਹੈਗਾ ਕਿਸੇ ਦਾ ਨੁਕਸਾਨ ਕਰਤਾ, ਕਿਤੇ ਹਫੜਾ ਦਫੜੀ ਮਚਾਤੀ। ਕਿਸਾਨ ਅੰਦੋਲਨ ਵੇਲੇ ਆਪਾਂ ਦੇਖੀ ਹੈ, ਕੋਈ ਨੁਕਸਾਨ ਨਹੀਂ ਕਰਿਆ, ਸਾਰੀ ਸਫਾਈ ਰੱਖੀ ਹੈ। ਆਉਂਦੇ ਹੋਏ ਵੀ ਸਫਾਈ ਕਰਕੇ ਆਏ ਹੈ, ਕਿੰਨੇ ਲੋਕਾਂ ਨੂੰ ਉੱਥੇ ਰੋਟੀ ਖਵਾਈ ਹੈ, ਤਾਂ ਲੋਕਾਂ ਨੇ ਸਾਥ ਵੀ ਦਿੱਤਾ। ਇੰਨੀ ਤਾਦਾਦ ਦੇ ਵਿੱਚ ਲੋਕ ਇਕੱਠੇ ਹੋਣਾ ਤੇ ਕੋਈ ਭਗਦੜ ਨਾ ਮੱਚਣ ਦੇਣਾ, ਅਨੁਸ਼ਾਸਨ ਕੋਈ ਭੰਗ ਨਾ ਹੋਣ ਦੇਣਾ, ਬਹੁਤ ਵੱਡੀ ਗੱਲ ਹੈ। ਲੋਕ ਤਾਂ ਜੇ ਪੰਜ ਸੱਤ ਹਜ਼ਾਰ ਆ ਜਾਣ ਉਹ ਸਾਹਮਣੇ ਔਖਾ ਹੋ ਜਾਂਦਾ। ਆਪਾਂ ਸੱਥਾਂ ਦੇ ਵਿੱਚ ਇਕੱਠ ਰੱਖਦੇ ਹਾਂ, ਪੰਜਾਹ ਸੱਠ ਬੰਦੇ ਆ ਗਏ, ਲੋਟ ਹੀ ਨਹੀਂ ਆਉਂਦੇ। ਤਾਂ ਇਹ ਲੱਖਾਂ ਦੀ ਗਿਣਤੀ ਵਿੱਚ ਸੀ। ਤਾਂ ਇਹ ਸ਼ਾਂਤੀ ਦਾ ਪਾਠ ਪੜ੍ਹਾਉਂਦੀ ਹੈ, ਕਾਇਦੇ ਕਾਨੂੰਨ ਦੇ ਵਿੱਚ ਰਹਿੰਦੀ ਹੈ। ਤੇ ਦੂਜਾ, ਮਖਮਲੀ ਗੱਦਿਆਂ ਦੀ ਆਦੀ ਨਹੀਂ ਹੈਗੀ ਵੀ ਜਿੱਥੇ ਜਾਂਦੀ ਹੈ ਫਸਟ ਕਲਾਸ ਰੋਟੀ ਮਿਲੇ, ਚੰਗਾ ਸੌਣ ਨੂੰ ਮਿਲੇ। ਦਰੀ ਹੁੰਦੀ ਹੈ, ਇੱਕ ਜੀਪ ਹੁੰਦੀ ਹੈ, ਵਿੱਚ ਝੰਡੇ ਤੇ ਡੰਡੇ ਹੁੰਦੇ ਹੈ, ਤਾਂ ਯੂਨਿਟ ਲੱਗੀ ਹੁੰਦੀ ਹੈ, ਇੱਕ ਵਹੀਕਲ ਦੇ ਵਿੱਚ ਰੋਟੀ ਦਾ ਸਮਾਨ ਹੁੰਦਾ ਹੈ। ਜਿੱਥੇ ਫਿਰ ਘੇਰ ਲੈਂਦੇ ਨੇ ਪੁਲਿਸ ਵਾਲੇ, ਉਹਨਾਂ ਦੀ ਡਿਊਟੀ ਹੈ, ਫਰਜ਼ ਨਿਭਾਉਣਾ ਹੀ ਹੈ, ਸਰਕਾਰ ਦੇ ਬੰਨੇ ਹੋਏ ਨੇ, ਨੌਕਰ ਨੇ ਸਰਕਾਰ ਦੇ, ਤਾਂ ਫਿਰ ਉੱਥੇ ਡੇਰਾ ਲਾ ਲੈਂਦੀ ਹੈ। ਉੱਥੇ ਕੋਈ ਆਏਂ ਨਹੀਂ ਕਹਿੰਦੀ ਵੀ ਆਹ ਥਾਂ ਕਹੀ ਜਿਹੀ ਹੈ, ਇੱਥੇ ਮੱਛਰ ਲੜੂਗਾ, ਇੱਥੇ ਰੋਟੀ ਨਹੀਂ ਮਿਲਣੀ, ਆਹ ਸਾਡੇ ਤਾਂ ਇੱਟਾਂ ਚੁੱਭਦੀਆਂ ਨੇ ਦਰੀ ਤੇ। ਉੱਥੇ ਡੇਰਾ ਲਾ ਲੈਂਦੀ ਹੈ ਵੀ ਲਓ ਜੀ ਇੱਥੇ ਰੋਕਿਆ, ਅਸੀਂ ਇੱਥੇ ਹੀ ਬਹਿ ਗਏ। ਰੁੱਖੀ ਮਿੱਸੀ ਖਾਂਦੀ ਆਪਦੀ, ਜਿਹੋ ਜਿਹੀ ਬਣ ਗਈ ਖਾ ਲੈਂਦੀ ਹੈ, ਕਿਉਂਕਿ ਮੇਨ ਜਿਹੜੀ ਸੋਚ ਹੈ ਉਹ ਲੋਕਾਂ ਨੂੰ ਹੱਕ ਦਿਵਾਉਣੇ। ਕਾਇਦੇ ਕਾਨੂੰਨ ਦੀ ਆਪਾਂ ਗੱਲ ਜਿਹੜੀ ਕਰ ਹੀ ਲਈ, ਕਾਇਦੇ ਕਾਨੂੰਨ 'ਚ ਰਹਿ ਕੇ ਤੁਰਦੀ ਹੈ। ਬਾਕੀ ਨਾ ਹੁੱਜ ਮਾਰਦੀ ਹੈ ਨਾ ਡਾਂਗ ਮਾਰਦੀ ਹੈ, ਕੋਈ ਸਿੱਧਾ ਲੜਦੀ ਨਹੀਂ, ਤਾਂ ਵੀ ਗਾਹਾਂ ਦੀ ਚੀਕ ਨਿਕਲਦੀ ਹੈ, ਕਿਉਂਕਿ ਕਾਇਦੇ ਕਾਨੂੰਨ 'ਚ ਨਬਜ਼ ਫੜ ਕੇ ਚੱਲਦੀ ਹੈ।
ਸਟੈਪ ਬਾਏ ਸਟੈਪ ਵੀ ਹੁਣ ਆਹ ਫੈਸਲਾ ਲੈਣਾ, ਹੁਣ ਐਦਾਂ ਕਰਨਾ, ਹੁਣ ਇੱਥੇ ਜਾਣਾ। ਕਈ ਲੋਕਾਂ ਨੂੰ ਲੱਗਦਾ ਹੁੰਦਾ ਵੀ ਤਾਂ ਯਾਰ ਇੱਥੇ ਤੁਰੇ ਫਿਰਦੇ ਆ, ਇੱਥੇ ਨਹੀਂ, ਜੋ ਉਹਨਾਂ ਦੀ ਸੋਚ ਨਾਲ ਸਮਝਾਂਗੇ ਤਾਂ ਉਹ ਸਹੀ ਹੈ। ਇਸ ਤੋਂ ਬਾਅਦ ਜਿਹੜੇ ਕਹਿੰਦੇ ਆ ਤਾਂ ਉਹ ਤੀਜੇ ਦਿਨ ਉੱਠ ਕੇ ਆ ਜਾਂਦੇ ਆ ਕਿ ਆਏ ਨਹੀਂ ਆਉਂਦੇ। ਮੰਗਾਂ ਮੰਨਣ ਦਾ ਸਮਾਂ ਦਿੰਦੀ ਹੈ। ਕੋਈ ਵੀ ਮੰਗਾਂ ਨੇ, ਕਿਸਾਨਾਂ ਨੂੰ ਡਿੱਕਾ ਲੱਗਦਾ ਹੈ ਤਾਂ ਮੰਗਾਂ ਮੰਨਣ ਦਾ ਸਮਾਂ ਦਿੰਦੀ ਹੈ, ਤੇ ਜਦੋਂ ਸਮਾਂ ਉਹ ਲੰਘ ਜਾਂਦਾ ਫੇਰ ਤੁਰਦੀ ਹੈ, ਫਿਰ ਦਿੱਤੇ ਉਸ ਸਮੇਂ ਤੇ ਜਾ ਕੇ ਬਹਿੰਦੀ ਵੀ ਹੈ। ਤੇ ਜਿਹੜੇ ਲਾਰੇ ਲੱਪੇ ਲਾਉਂਦੇ ਆ ਉਹਨਾਂ ਨਾਲ ਇਹਦੀ ਬਣਦੀ ਨਹੀਂ। ਪਤਾ ਲੱਗ ਜਾਂਦਾ ਇੱਕ ਦੋ ਮੀਟਿੰਗਾਂ ਦੇ ਵਿੱਚ ਵੀ ਗੱਲ ਬਣਦੀ ਨਹੀਂ, ਲਾਰੇ ਲੱਪੇ ਲੱਗ ਰਹੇ ਆ, ਤਾਂ ਫਿਰ ਪਤਾ ਲੱਗਦਾ ਉਹਨੂੰ ਲਾਰੇ ਲੱਪੇ ਲਾਉਣ ਨੂੰ ਵੀ ਕਿਹੜੇ ਭਾਅ ਯੂਨੀਅਨ ਹੈ ਜਿਹੜੀ ਪੈਂਦੀ ਹੈ, ਜਦੋਂ ਆਪਣਾ ਅਗਲਾ ਸਟੈਂਡ ਯੂਨੀਅਨ ਚੱਕਦੀ ਹੈ। ਅਗਲੀ ਗੱਲ ਲੋਟੂ ਟੋਲਿਆਂ ਦੀ। ਇਹ ਲੋਟੂ ਟੋਲਾ ਹੁੰਦਾ ਜਿਹੜਾ ਹਰ ਇੱਕ ਥਾਂ ਤੇ ਹੁੰਦਾ, ਇਕੱਲੀ ਆਪਾਂ ਯੂਨੀਅਨ 'ਚ ਨਹੀਂ ਕਹਿੰਦੇ, ਹਰ ਪਾਸੇ ਹਰ ਫੀਲਡ ਦੇ ਵਿੱਚ ਤੁਹਾਨੂੰ ਲੋਟੂ ਟੋਲਾ ਮਿਲ ਜੂਗਾ, ਕੋਈ ਨਾ ਕੋਈ ਹੁੰਦਾ। ਹੁਣ ਮੱਥੇ ਤੇ ਤਾਂ ਲਿਖਿਆ ਨਹੀਂ ਹੁੰਦਾ ਵੀ ਆਹ ਬੰਦਾ ਕਿਹੋ ਜਿਹਾ, ਜਾਂ ਕੋਈ ਇਹੋ ਜਿਹਾ ਕੋਈ ਜੰਤਰ ਨਹੀਂ ਬਣਿਆ ਵੀ ਬੰਦੇ ਦੇ ਮੱਥੇ ਲਾ ਕੇ ਪਤਾ ਲੱਗ ਜੇ ਵੀ ਯਾਰ ਇਹ ਇਮਾਨਦਾਰ ਹੈ ਕਿ ਬੇਈਮਾਨ ਹੈ, ਕੋਈ ਵਿੱਚੋਂ ਘਪਲਾ ਤਾਂ ਨਹੀਂ ਕਰਦਾ, ਕੁਛ ਖਾਂਦਾ ਤਾਂ ਨਹੀਂ। ਤਾਂ ਲੋਟੂ ਟੋਲੇ ਵੀ ਵੜ ਜਾਂਦੇ ਵਿੱਚ, ਯੂਨੀਅਨ ਨੂੰ ਬਦਨਾਮ ਕਰ ਜਾਂਦੇ ਆ, ਜਿੱਥੇ ਜਿਵੇਂ ਕੋਈ ਝੜ ਗਿਆ ਗੱਫੇ ਮਾਰ ਜਾਂਦੇ ਆ ਤੇ ਛੇਤੀ ਫਰਾਰ ਹੋ ਜਾਂਦੇ ਆ। ਤੇ ਯੂਨੀਅਨ ਵੀ ਬਾਹਰ ਕੱਢ ਦਿੰਦੀ ਹੈ ਵੀ ਚੱਲ ਭਾਈ ਸਾਨੂੰ ਨਹੀਂ ਤੇਰੀ ਲੋੜ। ਜੋ ਯੂਨੀਅਨ ਦਾ ਕਾਇਦਾ ਕਾਨੂੰਨ ਹੈ, ਹਿਸਾਬ ਕਿਤਾਬ ਲੈ ਕੇ ਸਾਰਾ ਕੁਝ ਦੇਖਦੀ ਆ ਉਹ। ਐਂ ਨਹੀਂ ਹੈਗਾ ਕਿਸੇ ਇੱਕ ਜਾਣੇ ਕਹਿਤਾ ਵੀ ਆਹ ਤਾਂ ਜੀ ਘਪਲਾ ਕਰਦਾ, ਐਂ ਨਹੀਂ, ਜੜ ਤੱਕ ਫਰੋਲਦੀ ਆ ਉਹ। ਤੇ ਜਦੋਂ ਲੱਗਦਾ ਵੀ ਹਾਂ ਬਾਕੀ ਇਹ ਘਪਲੇਬਾਜ਼ ਹੈ, ਤੇ ਉਹਨੂੰ ਕਹਿੰਦੀ ਹੈ ਚੱਲ ਕਾਕਾ। ਤਾਂ ਇਸ ਤਰ੍ਹਾਂ ਯੂਨੀਅਨ ਨੂੰ ਬਦਨਾਮ ਵੀ ਕਰ ਜਾਂਦੇ ਆ। ਬਾਕੀ ਵਿਚਾਰਕ ਮਤਭੇਦ ਹੈਗੇ ਆ ਯੂਨੀਅਨ ਦੇ, ਪਰ ਏਜੰਡਾ ਇੱਕ ਹੈ। ਵੱਖ-ਵੱਖ ਸਟੇਜਾਂ ਲੱਗਦੀਆਂ ਨੇ, ਇਹ 'ਤੇ ਵੀ ਸਵਾਲ ਨਿਕਲਦੇ ਆ ਵੀ ਯਾਰ ਇਕੱਠੇ ਹੋ ਜਾਓ। ਇਹ ਸਵਾਲ ਵੀ ਆਪਾਂ ਕਰ ਸਕਦੇ ਹਾਂ ਵੀ ਭਾਈ ਇਕੱਠੇ ਕਿਉਂ ਨਹੀਂ ਹੁੰਦੇ। ਵੱਖ-ਵੱਖ ਯੂਨੀਅਨ ਦੇ ਮੇਨ ਆਗੂ ਅੱਗੇ ਹੋ ਜਾਓ, ਸਾਰਿਆਂ ਨੂੰ ਇਕੱਠੇ ਕਰ ਲਓ। ਬਹੁਤ ਲੋਕਾਂ ਦੇ ਸਵਾਲ ਨੇ ਵੀ ਯਾਰ ਇਕੱਠੇ ਹੋ ਜਾਓ, ਕਿਉਂ ਅੱਡੋ ਪਾਟੀ ਤੁਰੇ ਫਿਰਦੇ ਹੋ, ਤਾਂ ਰੁਝਾਨ ਕੁਝ ਹੋਰ ਹੀ ਹੋ ਜੇ। ਮਤਭੇਦ ਵਿਚਾਰਕ ਅਲੱਗ-ਅਲੱਗ ਨੇ, ਸਟੇਜਾਂ ਅਲੱਗ ਲੱਗਦੀਆਂ ਨੇ, ਪਰ ਏਜੰਡਾ ਸਾਰਿਆਂ ਦਾ ਇੱਕੋ ਹੈ। ਤੇ ਫਿਰ ਜਦੋਂ ਐਂ ਲੱਗਦਾ ਵੀ ਹੁਣ ਕੰਮ ਉੱਤੋਂ ਦੀ ਹੋ ਗਿਆ, ਤਾਂ ਫਿਰ ਇਕੱਠੇ ਹੋ ਜਾਂਦੇ ਆ, ਮੁੱਠੀ ਬੰਦ ਹੋ ਜਾਂਦੀ ਹੈ, ਫਿਰ ਨਾਅਰੇ ਲੱਗਦੇ ਆ। ਤਾਂ ਇਹ ਯੂਨੀਅਨ ਦਾ ਜਿਹੜਾ ਕੰਮ ਹੈ, ਇਸ ਤਰ੍ਹਾਂ ਯੂਨੀਅਨ ਜਿਹੜੀ ਸੱਚ ਤੇ ਪਹਿਰਾ ਲਾਉਂਦੀ ਹੈ। ਤਾਂ ਚੰਦ ਲਾਈਨਾਂ ਲਿਖੀਆਂ ਚੰਗੀਆਂ ਲੱਗੀਆਂ, ਵੀਡੀਓ ਨੂੰ ਸ਼ੇਅਰ ਕਰ ਦਿਓ, ਬਾਕੀ ਆਪਣੇ ਵਿਚਾਰ ਖੁੱਲ੍ਹ ਕੇ ਰੱਖ ਸਕਦੇ ਹੋ। ਸੋ ਇਹ 'ਚ ਕੋਈ ਝੇਪ ਮੰਨਣ ਵਾਲੀ ਗੱਲ ਨਹੀਂ ਹੈਗੀ। ਮਨ 'ਚ ਸਵਾਲ ਹੈ, ਯੂਨੀਅਨ ਦੇ ਆਗੂ ਆਉਂਦੇ ਆ, ਪੁੱਛ ਲਓ, ਆਪਣਾ ਮਨ ਤੋਂ ਭਾਰ ਲਹਿ ਜਾਂਦਾ ਵੀ ਸਾਡਾ ਤਾਂ ਮਨ 'ਚ ਆਹ ਸਵਾਲ ਹੈ ਜੀ, ਉਹ ਤੁਸੀਂ ਉੱਠ ਕੇ ਆ ਗਏ। ਜੇ ਆਪਾਂ ਗੱਲਾਂ ਕਰਦੇ ਆ, ਮੈਂ ਵੀ ਉਹੀ ਗੱਲ ਕਰ ਰਿਹਾ, ਖੁੱਲ੍ਹ ਚਰਚਾ ਤੇ ਹੁੰਦੀ ਹੈ, ਮੇਰੇ ਮਨ 'ਚ ਵੀ ਸਵਾਲ ਹੈ ਵੀ ਯਾਰ ਉਦੋਂ ਕਿਉਂ ਆ ਗਏ। ਤਾਂ ਇਹ ਸਾਰੀਆਂ ਗੱਲਾਂ ਨੇ, ਯੂਨੀਅਨ ਦੇ ਆਗੂ ਨੂੰ ਪੁੱਛ ਲਿਆ ਕਰੋ, ਸਵਾਲ ਕਰਨਾ ਹੱਕ ਹੈ। ਉਹ ਤਾਂ ਕਹਿੰਦੇ ਪੁੱਛੋ। ਯੂਨੀਅਨ ਵਾਲੇ ਆਗੂ ਜਿਹੜੇ ਹੁੰਦੇ ਆ ਉਹ ਜਾਣਕਾਰੀ ਦਾ ਭੰਡਾਰ ਹੁੰਦੇ ਆ, ਹਰੇਕ ਗੱਲ ਦਾ ਜਵਾਬ ਹੁੰਦਾ, ਉਹਨਾਂ ਨੇ ਤੱਤ ਕੱਢੇ ਹੋਏ ਆ, ਉਹਨਾਂ ਨੂੰ ਤਜਰਬਾ ਹੈ। ਸੋ ਸਵਾਲ ਜ਼ਰੂਰ ਪੁੱਛੋ ਜਦੋਂ ਆਉਂਦੇ ਆ। ਬਾਕੀ ਵਿਚਾਰ ਕਮੈਂਟਾਂ 'ਚ ਰੱਖ ਸਕਦੇ ਹੋ। ਚੰਦ ਲਾਈਨਾਂ ਲਿਖੀਆਂ ਕਿਵੇਂ ਲੱਗੀਆਂ, ਜੇ ਕੋਈ ਘਾਟ ਵਾਧ ਹੈ ਜਾਂ ਕਿਤੇ ਮੈਂ ਕੋਈ ਗਲਤ ਬੋਲ ਗਿਆ ਜਾਂ ਗਲਤ ਵਿਆਖਿਆ ਹੋ ਗਈ, ਤਾਂ ਉਹ ਵੀ ਆਪਣੇ ਵਿਚਾਰ ਕਮੈਂਟ 'ਚ ਰੱਖ ਲਿਓ, ਮੈਨੂੰ ਕੋਈ ਗੁੱਸਾ ਗਿਲਾ ਨਹੀਂ, ਕਿਉਂਕਿ ਬੰਦਾ ਹਰ ਰੋਜ਼ ਸਿੱਖਦਾ ਹੈ। ਪਹਿਲੇ ਦਿਨ ਤਾਂ ਆਪਾਂ ਤੁਰਨ ਵੀ ਨਹੀਂ ਲੱਗਦੇ ਜਦੋਂ ਆਪਾਂ ਪੈਦਾ ਹੁੰਦੇ ਹਾਂ, ਹੌਲੀ ਹੌਲੀ ਸਟੈਪ ਬਾਏ ਸਟੈਪ ਚੱਲਦੇ ਆ, ਜੋ ਜ਼ਿੰਦਗੀ ਦਾ ਜ਼ਿੰਦਗੀ ਦੀ ਪ੍ਰਕਿਰਿਆ ਹੈਗੀ। ਤਾਂ ਉਸੇ ਤਰ੍ਹਾਂ ਬੰਦਾ ਸਾਰੀ ਉਮਰ ਸਿੱਖਦਾ ਰਹਿੰਦਾ ਹੈ। ਜ਼ੁਬਾਨ ਵੀ ਫਿਸਲ ਜਾਂਦੀ ਹੈ, ਕੁਝ ਗਲਤ ਵੀ ਬੋਲਿਆ ਜਾਂਦਾ, ਜਾਣ ਕੇ ਨਹੀਂ ਬੋਲਦਾ, ਬੋਲਣਾ ਬਹੁਤ ਔਖਾ ਹੈ। ਕੈਮਰੇ ਅੱਗੇ ਮੋਬਾਈਲ ਲਾ ਕੇ ਕਦੇ ਪ੍ਰੈਕਟਿਸ ਕਰਕੇ ਦੇਖ ਲਿਓ, ਜਦੋਂ ਤੁਸੀਂ ਬਾਹਰ ਹੋਵੋਗੇ ਤੁਹਾਡੇ ਮਨ 'ਚ ਵਿਚਾਰ ਚੱਲ ਰਿਹਾ ਹੋਊ ਵੀ ਹਾਂ ਯਾਰ ਆਪਾਂ ਵੀਡੀਓ 'ਚ ਬੋਲਾਂਗੇ। ਜਦੋਂ ਕੈਮਰਾ ਖੁੱਲ੍ਹ ਗਿਆ ਟਰਾਈਪੋਡ ਤੇ ਮੋਬਾਈਲ ਟਿਕ ਗਿਆ, ਆਹ ਮਾਈਕ ਲੱਗ ਗਿਆ ਵੀ ਚਲੋ ਜੀ ਬੋਲੋ। ਉਹ ਇੱਥੋਂ ਗਲ ਜਿਹਾ ਖਿੱਚਿਆ ਜਾਂਦਾ ਤੇ ਇਹੀ ਲੱਗਿਆ ਹੁੰਦੀ ਹੈ ਵੀ ਬੋਲਣਾ ਕੀ ਸੀ ਯਾਰ, ਬੋਲਣਾ ਬਹੁਤ ਔਖਾ ਹੈ, ਪਰ ਬੋਲਿਆ ਕਰੋ, ਬੋਲਣਾ ਪਊਗਾ, ਅੱਜ ਨਹੀਂ ਬੋਲਣਾ ਪਊਗਾ ਤਾਂ ਕੱਲ੍ਹ ਨੂੰ ਬੋਲਣਾ ਪਊ, ਬੋਲਣਾ ਤਾਂ ਪੈਣਾ। ਤਾਂ ਸਵਾਲ ਕਰੋ ਵੀ ਕਿਸੇ ਨੂੰ ਜਾਣ ਬੁੱਝ ਕੇ ਨਿੰਦਿਆ ਨਾ ਕਰੋ, ਗਲਤ ਨੂੰ ਗਲਤ, ਚੰਗਾ ਨੂੰ ਚੰਗਾ ਕਹੋ।